ਹਾਂਜੀ ਬਾਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਭਰਾ ਆਪਣੇ ਸੱਜਣੋ ਅੱਜ ਵਾਲੀਆਂ ਅੱਗ ਦੀਆਂ ਲਾਟਾਂ ਨੂੰ ਬਾਈ ਜੀ, ਪਿਓਰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡਾ ਜੋੜਾ। ਸੱਜਣੋ ਜੋੜਾ ਕਾਹਦਾ, ਐਸੀ ਚੀਜ਼ ਆ ਨਾ, ਬੱਚੇ ਮੇਰਾ ਵੀਰ ਧੰਨ ਧੰਨ ਕਰਾਉਣਗੇ ਜੀ ਜੋੜੇ ਦੇ। ਚੈੱਕ ਕਰ ਲਓ ਵੀਰੇ, ਵੱਡਾ ਜੋੜਾ ਬਿਲਕੁਲ ਬਾਈ ਜੀ ਪਿਓਰਟੀ ਦੇ ਵਿੱਚ, ਬਾਈ ਜੀ ਡਾਇਰੈਕਟ ਘਰੋਂ ਆਏ ਹੋਏ, ਜਿਹੜਾ ਬੰਦਾ ਖੁਦ ਤੁਹਾਨੂੰ ਪਤਾ ਇੱਕੋ ਘਰ ਦੀ ਆਪਣੀ ਗੇਮ ਤੁਰੀ ਆ ਰਹੀ। ਚੈੱਕ ਕਰ ਲਓ ਜੀ, ਪੈਰਾਂ ਦੇ ਵਿੱਚ ਇਹਨਾਂ ਦੇ ਰਿੰਗਾਂ ਲੱਗੀਆਂ ਹੋਈਆਂ, ਮਾਦੀ ਦੇ ਵੀ ਪੈਰ ਦੇ ਵਿੱਚ ਰਿੰਗ ਲੱਗੀ ਹੋਈ ਹੈ ਪੱਕੀ, ਤੇ ਸੱਜਣੋ ਕਬੂਤਰ ਦੇ ਪੈਰ ਦੇ ਵਿੱਚ ਵੀ ਨਾਮ ਨੰਬਰ ਵਾਲੀ ਠੱਲ ਪਾਈ ਹੋਈ ਹੈ ਜੀ। ਠੀਕ ਹੈ ਵੀਰੇ, ਫੁੱਲ ਬਟਾ ਫੁੱਲ ਗਰੰਟੀ ਵਾਲਾ ਜੋੜਾ। ਜੋੜੀ ਦੇ ਬੱਚੇ ਸੱਜਣੋ ਜਿੰਨੇ ਮਰਜ਼ੀ ਉਡਾ ਲਿਓ, ਘਰ ਵਾਲੀਆਂ ਬਾਜ਼ੀਆਂ ਲਾਉਣੀਆਂ ਘਰ ਵਾਲੀਆਂ ਲਾ ਲਿਓ, ਬਾਹਰ ਤਾਂ ਉਦੋਂ ਜ਼ਿਆਦਾ ਬੈਸਟ ਆ। ਬਾਕੀ ਜਿਹੜੇ ਭਰਾਵਾਂ ਨੇ ਇਹੋ ਜਿਹੇ ਕਬੂਤਰ ਉਡਾਏ ਹੋਏ ਨਾ ਮੇਰਾ ਭਰਾ, ਠੀਕ ਹੈ, ਉਹ ਮੇਰਾ ਵੀਰ ਵੇਖ ਕੇ ਸਮਝਣਗੇ ਹਾਂ ਵੀ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ ਤੇ ਕਬੂਤਰ ਵਾਕਈ ਪਿਓਰਟੀ ਦੇ ਵਿੱਚ ਹੈ ਜਾਂ ਨਹੀਂ। ਚੈੱਕ ਕਰ ਲਓ ਜੀ, ਵੱਡਾ ਕਬੂਤਰ, ਚਿੱਟੀਆਂ ਅੱਖਾਂ, ਠੀਕ ਹੈ ਜੀ, ਕਾਲੀ ਨੋਕ, ਨੀਰੀ ਕਾਲੀ ਪੂਛ ਸੱਜਣੋ, ਤੇ ਪੇਟੀ ਉੱਤੇ ਕਬੂਤਰ ਦੇ ਛੇਂਬਾ ਸੇਮ ਬਾਈ ਜੀ ਉਹੋ ਜੀ ਆਪਣੀ ਕਬੂਤਰੀ, ਕਬੂਤਰੀ ਖੱਟੀਆਂ ਅੱਖਾਂ ਦੀ ਹੈ ਮੇਰਾ ਭਰਾ। ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਹੋਈ ਆ, ਤੁਸੀਂ ਵੇਖ ਸਕਦੇ ਹੋ। ਤੇ ਆਜੋ ਵੀ ਭਰਾ, ਹੁਣ ਮੈਂ ਤੁਹਾਨੂੰ ਆਪਣੇ ਅੱਜ ਵਾਲੇ ਜੋੜੇ ਦਾ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤੁਹਾਨੂੰ ਸ਼ੌਂਕ ਕਰਾਉਣਾ। ਤੇ ਤੁਸੀਂ ਆਪਣੇ ਭਰਾ ਦੀ ਵੀਡੀਓ ਨੂੰ ਲਾਸਟ ਤੱਕ ਵਾਚ ਕਰਿਓ ਤਾਂ ਦੱਸਿਓ ਸੱਜਣੋ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਇਹ ਜੋੜਾ। ਠੀਕ ਹੈ ਜੀ ਸੱਜਣੋ, ਆ ਕਰਾਉਣੇ ਤੁਹਾਨੂੰ ਹੁਣ ਸ਼ੌਂਕ ਤੇ ਛੱਡੇ ਸੀ ਕਬੂਤਰ ਪਿੰਜਰੇ ਦੇ ਵਿੱਚ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ। ਪਰ ਇਹੋ ਜਿਹਾ ਜੋੜਾ ਨਾ ਕਿਸਮਤ ਵਾਲੇ ਬੰਦਿਆਂ ਨੂੰ ਹੀ ਮਿਲਦਾ ਹੁੰਦਾ ਸੱਜਣੋ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਪੱਚੀ ਸੌ ਰੁਪਇਆ ਰੇਟ ਆ ਮੇਰਾ ਭਰਾ ਜੋੜੇ ਦਾ, ਆਪਾਂ ਪ੍ਰਾਈਸ ਵਿੱਚ ਮੈਂਸ਼ਨ ਕਰਤਾ। ਹੁਣ ਇਹ ਪ੍ਰਾਈਸ ਉਸੇ ਵੀਰ ਨੂੰ ਪਤਾ ਹੋਏਗਾ ਜਿਹੜਾ ਬੰਦਾ ਬਗੈਰ ਸਕਿੱਪ ਕਰਦਿਆਂ ਵੀਰੇ ਆਪਣੀ ਵੀਡੀਓ ਵੇਖਦਾ ਹੋਏਗਾ। ਠੀਕ ਹੈ ਜੀ, ਵਿੱਚ ਵੀਰੇ ਮੈਂ ਸਾਰੀ ਗੱਲਾਂ ਦੱਸੀਆਂ ਹੁੰਦੀਆਂ ਨੇ, ਉਹਦੇ ਬਾਵਜੂਦ ਕਈ ਭਰਾ ਕਮੈਂਟ ਕਰਦੇ ਨੇ ਵੀਰੇ ਕੀ ਪ੍ਰਾਈਸ ਆ। ਸੋ ਮੇਰਾ ਭਰਾ ਤੁਸੀਂ ਆਪਣੀ ਵੀਡੀਓ ਲਾਸਟ ਤੱਕ ਵਾਚ ਕਰ ਲਿਆ ਕਰੋ, ਕੱਲੀ ਕੱਲੀ ਯਾਨੀ ਕਿ ਡਿਟੇਲ ਆਪਾਂ ਵੀਡੀਓ ਵਿੱਚ ਹੀ ਦੇ ਦੇਈਦੀ ਆ। ਆ ਚੈੱਕ ਕਰ ਲਓ ਮੇਰਾ ਭਰਾ, ਨਹੀਂ ਤਾਂ ਤੁਹਾਨੂੰ ਪਤਾ ਵੀਰੇ ਇਹੋ ਜਿਹਾ ਜੋੜਾ ਪੱਚੀ ਸੌ ਦੇ ਵਿੱਚ ਕੌਣ ਦੇ ਦੇਗਾ। ਠੀਕ ਹੈ ਜੀ, ਆਪਾਂ ਪੰਜ ਹਜ਼ਾਰ ਨੂੰ ਕਹੀਏ ਨਾ, ਆਪਣਾ ਹੱਸ ਕੇ ਜੋੜਾ ਜਾਵੇ, ਹੱਸ ਕੇ ਮੇਰਾ ਭਰਾ, ਕਿਉਂਕਿ ਭਰਾ ਆਪਾਂ ਨੂੰ ਬਹੁਤ ਪਿਆਰ ਬਹੁਤ ਸਪੋਰਟ ਕਰਦੇ ਆ। ਪਰ ਆਪਾਂ ਇਹ ਨਹੀਂ ਕਿ ਹਾਂ ਵੀ ਉਹਨਾਂ ਦੇ ਪਿਆਰ ਤੇ ਸਪੋਰਟ ਦਾ ਨਜਾਇਜ਼ ਫਾਇਦਾ ਚੁੱਕੀ ਜਾਈਏ ਤੇ ਮਹਿੰਗੇ ਕਬੂਤਰ ਵੇਚੀ ਜਾਈਏ, ਨਹੀਂ ਮੇਰਾ ਭਰਾ। ਠੀਕ ਹੈ, ਹੁਣ ਵਿੱਚੋਂ ਕੋਈ ਕਮੈਂਟ ਕਰਾਂਗੇ ਵੀਰੇ ਪੱਚੀ ਸੌ ਜੰਟੇ ਵਾਲੇ ਕਿੱਥੋਂ ਆ ਗਏ, ਉਹ ਭਰਾ ਵੇਚਣ ਨੂੰ ਮੈਂ ਪੰਜ ਹਜ਼ਾਰ ਨੂੰ ਵੀ ਵੇਚਦਾ, ਠੀਕ ਹੈ, ਫਿਰ ਵੀ ਸਾਡੇ ਬੈ ਕੇ ਆਣੇ ਆ, ਪਰ ਆਪਣੀ ਆਦਤ ਤਾਂ ਨਹੀਂ ਯਾਰ, ਚਲੋ ਕਿਸੇ ਮਾਤੜ ਬੰਦੇ ਦਾ ਵੀ ਸ਼ੌਂਕ ਆਪਾਂ ਪੁਗਾ ਦਿਆਂਗੇ। ਠੀਕ ਹੈ ਨਾ ਮੇਰਾ ਭਰਾ, ਚੈੱਕ ਕਰ ਲਓ। ਬਾਕੀ ਰਹੀ ਗੱਲ ਵੀਰੇ, ਤੁਹਾਨੂੰ ਪਤਾ ਜਿਹੜੇ ਬੰਦੇ ਦਾ ਇੱਕ ਵਾਰੀ ਨਾਮ ਚੱਲ ਜੇ ਉਹਦੇ ਤਾਂ ਮੇਰਾ ਭਰਾ ਲੱਕੇ ਵੀ ਤੁਹਾਨੂੰ ਪਤਾ ਉਡਣਿਆਂ ਦੇ ਰੇਟ ਵਿਕਦੇ ਆ, ਸਮਝ ਗਏ ਹੋਵੋਗੇ, ਕਿਉਂਕਿ ਮੇਰਾ ਭਰਾ ਸਮਝਦਾਰ ਬੰਦੇ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਆ। ਠੀਕ ਹੈ, ਤੇ ਆਜੋ ਹੁਣ ਮੈਂ ਭਰਾ ਤੁਹਾਨੂੰ ਕਰਾਉਣਾ ਸ਼ੌਂਕ ਆਪਣੇ ਇਸ ਵਾਲੇ ਜੋੜੇ ਦਾ। ਤਾਂ ਹਾਂਜੀ ਬਾਈ ਜੀ, ਆਹ ਆਪਣਾ ਉਹ ਠਹਿਰ ਜਾ ਪੁੱਤ, ਠਹਿਰ ਜਾ। ਆ ਸੱਜਣੋ ਆਪਣਾ ਵੱਡਾ ਕਬੂਤਰ ਚੈੱਕ ਕਰੋ ਮੇਰਾ ਵੀਰ, ਜਾਨਵਰ ਆਪਣੇ ਦੀ ਕੁਆਲਿਟੀ। ਪਰ ਸੱਜਣੋ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ, ਕੱਦ ਕਾਠ ਸਰੀਰਕ ਬਣਤਰ ਚੈੱਕ ਕਰ ਲਓ ਝੋਟੇ ਆਪਣੇ ਦੀ। ਹਿੱਕ ਚੌੜੀ ਜਮਾ ਸੱਜਣੋ, ਪਿੱਛੋਂ ਬਰੀਕ ਹੈ, ਚਾਹੇ ਚੂੜੀ ਦੇ ਵਿੱਚੋਂ ਕੱਢ ਲਓ ਕਬੂਤਰ। ਠੀਕ ਹੈ ਬਾਈ ਜੀ, ਬਿਲਕੁਲ ਬੰਦ ਜੋੜ, ਕਾਲੀ ਨੋਕ ਉੱਤੋਂ ਬਾਈ ਜੀ, ਜਮਾ ਚਿੱਟੀਆਂ ਅੱਖਾਂ ਦਾ ਆਪਣਾ ਇਹ ਜਾਨਵਰ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ। ਠੀਕ ਹੈ ਜੀ, ਪੂਰਾ ਸੱਜਣੋ ਬੱਚੇ ਧੁੱਕੀ ਕੱਢਣਗੇ ਮੇਰਾ ਵੀਰ, ਚੈੱਕ ਕਰ ਲਓ। ਠੀਕ ਹੈ, ਬਾਕੀ ਜਿਹੜਾ ਸੱਜਣ ਆਪਣਾ ਭਰਾ ਸ਼ਿਕਾਰੀ ਹੋਏਗਾ, ਇਹੋ ਜਿਹੇ ਕਬੂਤਰ ਥੱਲੇ ਬਹਿ ਕੇ ਜਿਹੜੇ ਬੰਦਿਆਂ ਨੇ ਉਡਾਏ ਹੁੰਦੇ ਨਾ, ਉਹ ਮੇਰਾ ਭਰਾ ਸਮਝ ਜਾਣਗੇ, ਹਾਂ ਯਾਰ ਕਾਲ ਪੂਛੇ ਕਬੂਤਰ ਦੇ ਵਿੱਚ। ਲਓ ਜੀ, ਆ ਜ਼ੋਰਪਣ ਦੇਖੋ ਕਿਵੇਂ ਲਾਉਂਦਾ ਕਬੂਤਰ। ਠੀਕ ਹੈ ਜੀ, ਫੁੱਲ ਜ਼ੋਰ ਵਾਲਾ ਜਾਨਵਰ ਆ ਮੇਰਾ ਭਰਾ, ਹੱਥ 'ਚ ਆ ਕੇ ਦੇਖੋ ਜੀ ਕਿਵੇਂ ਛਡਾਉਣ ਨੂੰ ਕਰਦਾ ਪਤੰਦਰ। ਠੀਕ ਹੈ ਜੀ, ਕਾਲੀ ਨੋਕ, ਚਿੱਟੀਆਂ ਅੱਖਾਂ, ਛਾਤੀ ਉੱਤੇ ਮੇਰਾ ਭਰਾ ਇੱਕ ਦੋ ਕਾਲੇ ਜਿਹੇ ਦਾਗ, ਔਰ ਬਾਈ ਜੀ ਨੀਰੀ ਕਾਲੀ ਪੂਛ, ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਆਪਣੇ ਕਬੂਤਰ ਦੀ। ਬਚੇ ਵੀਰੇ ਜਿੰਨੇ ਮਰਜ਼ੀ ਡਾਲ ਲਿਓ। ਮੈਂ ਤੁਹਾਨੂੰ ਪੱਲਾ ਵਿਖਾਉਣਾ, ਪੱਲੇ ਦੀ ਤੁਸੀਂ ਲੈਂਥ ਚੈੱਕ ਕਰਿਓ ਮੇਰਾ ਭਰਾ। ਦੇਖੋ ਜੀ, ਆਪਣੇ ਕੱਦ ਨਾਲੋਂ ਵੱਡੇ ਪੱਲੇ ਰੱਖਦਾ ਕਬੂਤਰ ਇਹ, ਚੈੱਕ ਕਰ ਲਓ ਮੇਰਾ ਭਰਾ, ਦੇਖੋ ਕਿੱਡੇ ਨਿੱਘਰ ਚੌੜੇ ਚੌੜੇ ਪੱਲੇ ਨੇ। ਠੀਕ ਹੈ ਜੀ, ਪੂਛ ਦੀ ਕੁਆਲਿਟੀ ਮੈਂ ਵਿਖਾਉਣ ਲੱਗਾ ਵੀਰੇ, ਆ ਲਓ, ਆਹਾ ਹੁੰਦੀ ਬਲੱਡ ਲਾਈਨ ਵੀਰੇ, ਚੈੱਕ ਕਰ ਲਓ। ਲੱਕਿਆਂ ਦੇ ਵਾਂਗੂ ਪੂਛ ਨਹੀਂ ਖੋਲਦਾ ਕਬੂਤਰ, ਦੇਖੋ ਜਿਵੇਂ ਚੀਚੀ ਹੁੰਦੀ ਨਾ ਚੀਚੀ, ਉਹ ਚੀਜ਼ ਆ। ਬਾਕੀ ਤੁਹਾਨੂੰ ਪੂਛ ਖੋਲ ਕੇ ਵਿਖਾਉਣਾ, ਦੇਖੋ ਜੀ ਨੀਰੀ ਕਾਲੀ ਪੂਛ, ਪਿਓਰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ, ਤੇਰਾਂ ਫਰੀ ਕਬੂਤਰ ਆ ਜੀ। ਤੇ ਆ ਮੇਰਾ ਭਰਾ ਨੈਕਸਟ ਪੱਲਾ ਦੇਖੋ ਜੀ, ਪਹਿਲੀ ਕੰਨੀ ਤੋਂ ਬਗਲ ਦੀ ਚੌੜਾਈ ਚੈੱਕ ਕਰ ਲਓ ਮੇਰਾ ਭਰਾ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਕਬੂਤਰ ਦੇ ਬੱਚੇ ਕੀ ਕਰਨਗੇ ਲੋਆਂ ਦੇ ਵਿੱਚ। ਠੀਕ ਹੈ ਨਾ। ਤੇ ਬਿਲਕੁਲ ਸੱਜਣੋ ਪੂਛ ਤਾਂ ਹੀ ਕੰਨੀਆਂ ਪੂਛ ਤੋਂ ਵੀ ਬਾਹਰ ਜਾਂਦੀਆਂ ਨੇ ਇਹ। ਆ ਲਓ ਜੀ ਕਬੂਤਰ ਚੈੱਕ ਕਰ ਲਓ ਮੈਂ ਕਿੱਥੋਂ ਫੜਿਆ ਆ, ਤੇ ਆਹ ਕੰਨੀਆਂ ਚੈੱਕ ਕਰ ਲਓ ਮੇਰਾ ਭਰਾ, ਦੇਖੋ ਜੀ ਅੱਧਾ ਅੱਧਾ ਇੰਚ ਹੀ ਬਾਹਰ ਨੂੰ ਜਾਂਦੀਆਂ ਨੇ ਕਬੂਤਰ ਦੀਆਂ ਕੰਨੀਆਂ। ਠੀਕ ਹੈ, ਰਹੀ ਗੱਲ ਬਾਈ ਜੀ ਪੈਰ, ਪੈਰਾਂ ਦੇ ਵਿੱਚ ਮੇਰਾ ਭਰਾ ਇਹਦੇ ਰਿੰਗ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ, ਨਾਮ ਫੋਨ ਨੰਬਰ ਲੱਗਿਆ ਹੋਇਆ, ਬਿਲਕੁਲ ਬੰਦ ਜੋੜ, ਬੈਠਣ ਵਾਲੀ ਥਾਂ ਤੇ ਲੱਪਾ ਚੈੱਕ ਕਰ ਲਓ ਮੇਰਾ ਭਰਾ। ਲਓ ਜੀ, ਇਹ ਆ ਲਓ ਮੇਰਾ ਭਰਾ ਕਬੂਤਰ ਦੀ ਰਿੰਗ ਚੈੱਕ ਕਰ ਲਓ ਤੁਸੀਂ। ਠੀਕ ਹੈ ਜੀ, ਆ ਲਓ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ। ਠੀਕ ਹੈ ਜੀ, ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਆਪਣੀ ਮਾਦੀ ਦਾ ਸ਼ੌਂਕ ਕਰਾਉਣਾ। ਠਹਿਰ ਜਾ ਠਹਿਰ ਜਾ, ਬੜਾ ਕੌੜਾ। ਹਾਂਜੀ ਵੀ ਸੱਜਣੋ, ਆ ਕਰ ਸਕਦੇ ਹੋ ਦਰਸ਼ਨ ਵੀਰੇ ਆਪਣੀ ਅਗਲੀ ਵੱਡੀ ਕਬੂਤਰੀ। ਠੀਕ ਹੈ ਜੀ, ਬਾਬੇ ਜੰਟੇ ਵਾਲੀ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਜਿਹੜੀ ਉਸ ਕਬੂਤਰ ਦੇ ਨਾਲ ਲੱਗੀ ਹੋਈ ਆ। ਠੀਕ ਹੈ ਜੀ, ਪੂੰਝੇ ਦੇ ਵਿੱਚ ਮੇਰਾ ਭਰਾ ਕਬੂਤਰੀ ਦੇ ਕਾਲੇ ਫਰ। ਠੀਕ ਹੈ ਜੀ, ਛਾਤੀ ਉੱਤੇ ਮੇਰਾ ਭਰਾ ਕਾਲੇ ਚੁੱਟ, ਟੇਪਰ ਦੇ ਵਿੱਚ ਸਿਰ, ਕਾਲੀ ਜੀ ਨੋਕ, ਮਿੱਸੀ ਕਾਲੀ ਜੀ ਨੋਕ, ਤੇ ਬਾਈ ਜੀ ਜਮਾ ਪੀਲੀਆਂ ਅੱਖਾਂ, ਟੇਪਰ ਦੇ ਵਿੱਚ ਸਿਰ। ਇਸ ਬੰਨੇ ਚੈੱਕ ਕਰ ਲਓ ਮਾਦੀ ਨੂੰ, ਆਂਡੇ ਬੱਚੇ ਧਰਦੀ ਹੋਈ ਬਾਈ ਜੀ, ਬੱਚੇ ਜਿੰਨੇ ਮਰਜ਼ੀ ਡਾਲੀਓ ਜੋੜੇ ਦੇ, ਚੈੱਕ ਕਰ ਲਓ। ਔਰ ਮੇਰਾ ਭਰਾ ਨਾਲ ਦੇ ਨਾਲ ਲਾ ਲਿਓ ਫੋਨ ਆਪਦੇ ਵੀਰ ਨੂੰ, ਮੁੜ ਕੇ ਨਾ ਕਹੀਓ ਮੇਰਾ ਭਰਾ ਕਿ ਵੀਰੇ ਜੋੜਾ ਸਾਨੂੰ ਹੀ ਦੇ ਦਿੰਦੇ ਯਾਰ, ਤੁਸੀਂ ਸਾਨੂੰ ਪਰਸਨਲ ਵੀਡੀਓ ਲਾ ਦੇਣੀ ਸੀ। ਆ ਚੈੱਕ ਕਰ ਲਓ ਵੀਰੇ, ਆਪਾਂ ਚੈਨਲ ਦੇ ਉੱਤੇ ਵੀਡੀਓ ਲਾ ਦੇਣੀ ਹੈ, ਜਿਹੜੇ ਬੰਦੇ ਨੇ ਵੇਖ ਕੇ ਪਹਿਲਾਂ ਫੋਨ ਲਾ ਲਿਆ ਉਹ ਬੰਦੇ ਦੇ ਘਰ ਤਾਂ ਗੇਮ ਬਣ ਜਾਏਗੀ। ਠੀਕ ਹੈ, ਬਾਕੀ ਚਲੋ ਹਰ ਇੱਕ ਬੰਦੇ ਦੀ ਆਪਣੀ ਆਪਦੀ ਅੱਗੇ ਕਿਸਮਤ ਆ। ਚੈੱਕ ਕਰ ਲਓ ਮੇਰਾ ਭਰਾ ਮਾਦੀ ਨੂੰ, ਠੀਕ ਹੈ ਜੀ। ਹੁਣ ਵਿਖਾਉਣਾ ਤੁਹਾਨੂੰ ਮਾਦੀ ਦਾ ਪੱਲਾ, ਕਰੋ ਚੈੱਕ ਮੇਰਾ ਭਰਾ, ਫਿਰ ਪੱਲਾ ਦੇਖੋ, ਕੋਈ ਜੂੰ ਨਹੀਂ, ਕੋਈ ਕਹੋ ਨਹੀਂ ਮੇਰਾ ਭਰਾ। ਬਿਲਕੁਲ ਸੱਜਣੋ ਲੈਸ ਹੋਏ ਵੇ ਕਬੂਤਰ, ਫਰਸਰ ਕਬੂਤਰ, ਕੋਈ ਕੰਨੀ ਵਾਲੇ ਫਰ ਨਹੀਂ ਭੁਰੇ ਵੇ, ਚੈੱਕ ਕਰ ਲਓ, ਠੀਕ ਹੈ ਜੀ। ਹੱਥ ਨਾਲ ਆਇਆ ਕਬੂਤਰ ਮਿਲੇ ਹੁੰਦੇ ਨੇ। ਆ ਪੂਛ ਦੀ ਕੁਆਲਿਟੀ ਮਾਦੀ ਦੀ ਚੈੱਕ ਕਰ ਲਓ ਜੀ, ਉੱਪਰ ਕਰ ਲਓ, ਥੱਲੇ ਕਰ ਲਓ ਵੀਰੇ, ਬੰਦ ਪੂਛ ਆ, ਪੂੰਝੇ ਵਿੱਚ ਕਾਲੇ ਫਰ ਆ ਕਬੂਤਰੀ ਆਪਣੀ ਦੇ, ਠੀਕ ਹੈ ਜੀ। ਜਮਾਂ ਸੱਜਣੋ ਪਿਓਰਟੀ ਦੇ ਵਿੱਚ ਜੋੜਾ, ਠੀਕ ਹੈ ਜੀ, ਚੈੱਕ ਕਰ ਲਓ। ਆ ਮੇਰਾ ਭਰਾ ਨੈਕਸਟ ਪੱਲਾ, ਪਹਿਲੀ ਕੰਨੇ ਤੋਂ ਤੁਸੀਂ ਬਗਲ ਚੈੱਕ ਕਰ ਸਕਦੇ ਹੋ, ਜੂੰ ਮੱਖੀ ਭੈਣ ਕੀ ਕੁਛ ਨਹੀਂ ਮੇਰਾ ਭਰਾ, ਠੀਕ ਹੈ। ਤੇ ਆ ਬਾਈ ਜੀ ਮਾਦੀ ਆਪਣੀ ਦੇ ਪੈਰ ਆ, ਪੈਰਾਂ ਦੀ ਮੇਰਾ ਵੀ ਤੁਸੀਂ ਕੁਆਲਿਟੀ, ਠਹਿਰ ਜਾ ਠਹਿਰ ਜਾ, ਆ ਲਓ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਪੈਰ ਦੇ ਵਿੱਚ ਤੇ ਰਿੰਗ ਲੱਗੀ ਹੋਈ ਆ, ਜਿਵੇਂ ਨਰ ਦੇ ਲੱਗੀ ਸੀਗੀ ਸੇਮ ਮਾਦੀ ਦੇ ਵੀ ਰਿੰਗ ਲੱਗੀ ਹੋਈ ਆ ਮੇਰਾ ਭਰਾ, ਠੀਕ ਹੈ। ਆ ਵੀਰੇ ਬਿਲਕੁਲ ਬੰਦ ਜੋੜਾਂ ਦੀ ਕਬੂਤਰੀ ਆਪਣੀ, ਇਹ ਪੱਕਾ ਛੱਲਾ ਲੱਗਿਆ ਹੋਇਆ। ਇਹ ਸੀਗੀ ਵੀਰੇ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਪਿੰਜਰੇ ਵਿੱਚ ਤੁਰਦਾ ਫਿਰਦਾ ਵਿਖਾਉਣਾ ਜੀ। ਆ ਦੁਬਾਰ ਤੋਂ ਮੇਰਾ ਭਰਾ ਜਾਨਵਰ ਆਪਣਾ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਆ ਕਬੂਤਰ ਨੂੰ ਦੇਖੋ ਜੀ ਕਿਵੇਂ ਖੜਦਾ ਆ, ਠੀਕ ਹੈ ਜੀ। ਪੱਬਾਂ ਪਰ ਬਾਡੀ ਸਟਰਕਚਰ ਸੱਜਣੋ ਚੈੱਕ ਕਰ ਲਓ। ਬਾਕੀ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਸ਼ੌਂਕ ਕਰਾਤਾ ਵੀਰੇ। ਫੁੱਲ ਬਟਾ ਫੁੱਲ ਗਰੰਟੀ ਵਾਲਾ ਜੋੜਾ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਾਈ ਜੀ ਆਪਣੇ ਕੋਲੇ ਆਹ ਜੋੜੀ ਬੈਠੀ ਆ, ਕੋਈ ਚਾਰ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ, ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਕਹਿਣ ਦਾ ਭਾਵ ਵੀਰੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਣੇ ਕੋਲ ਜੋੜੇ ਹੁੰਦੇ ਨੇ, ਆਪਾਂ ਪੰਜ ਛੇ ਹਜ਼ਾਰ ਨਹੀਂ ਮੰਗੀਦਾ ਮੇਰਾ ਵੀਰ, ਠੀਕ ਹੈ ਜੀ। ਕੋਸ਼ਿਸ਼ ਰਹਿੰਦੀ ਆਪਾਂ ਚੰਗੇ ਜਾਨਵਰ ਜਾਇਜ਼ ਰੇਟ ਦੇ ਵਿੱਚ ਹਰੇਕ ਭਰਾ ਦਾ ਸ਼ੌਂਕ ਆਪਾਂ ਪੁਗਾ ਸਕੀਏ। ਬਾਕੀ ਚਲੋ ਹਰ ਬੰਦੇ ਅੱਗੇ ਆਪਾਂ ਚੰਗੇ ਨਹੀਂ ਬਣ ਸਕਦੇ ਮੇਰਾ ਵੀਰ। ਚੈੱਕ ਕਰ ਲਓ ਤੁਸੀਂ ਜੋੜੇ ਨੂੰ ਵੀਰੇ, ਆਂਡੇ ਬੱਚੇ ਲਾਉਂਦਾ ਹੋਇਆ ਜੋੜਾ, ਠੀਕ ਹੈ ਜੀ, ਉਸ ਚੀਜ਼ ਦੀ ਆਪਣੀ ਗਾਰੰਟੀ ਆ। ਕਬੂਤਰੀ ਨੇ ਖੁਦ ਆਪਣੇ ਕੋਲੇ ਆਂਡੇ ਲਾਇਆ। ਬਾਕੀ ਨਾ ਸੱਜਣੋ ਕਈ ਵਾਰੀ ਮਾਦੀਆਂ ਮੇਰਾ ਭਰਾ ਰੈਸਟ ਦੇ ਵਿੱਚ ਜਾ ਵੜਦੀਆਂ ਨੇ, ਠੀਕ ਹੈ, ਤਾਂ ਮੇਰਾ ਭਰਾ ਕਈ ਵਾਰੀ ਟਾਈਮ ਲੈ ਜਾਂਦੀਆਂ ਨੇ ਆਂਡੇ ਲਾਉਣ ਨੂੰ, ਠੀਕ ਹੈ ਜੀ। ਤੇ ਸੱਜਣੋ ਆਹ ਸੀਗਾ ਆਪਣਾ ਅੱਜ ਵਾਲਾ ਪੂਰਾ ਸੱਜਣੋ ਐਨ ਚੋਟੀ ਵਾਲਾ ਜੋੜਾ, ਠੀਕ ਹੈ ਜੀ। ਬੱਚੇ ਤੁਸੀਂ ਜਿੰਨੇ ਮਰਜ਼ੀ ਲਾ ਲਿਓ ਮੇਰਾ ਭਰਾ, ਠੀਕ ਹੈ ਜੀ। ਪੂਰੇ ਸੱਜਣੋ ਅਠਾਈ ਟੈਂਪਰੇਚਰ ਦੇ ਵਿੱਚ ਡਾਰ ਵਾਲੇ ਕਬੂਤਰ ਨੇ ਇਹ, ਠੀਕ ਹੈ। ਤੇ ਮਿਲਦੇ ਫਿਰ ਵੀਰੇ ਆਪਾਂ ਤੁਹਾਨੂੰ ਹੁਣ ਅਗਲੀ ਵੀਡੀਓ ਵਿੱਚ, ਫਿਰ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਜੀ ਨਸਲ ਦੇ ਵਿੱਚੋਂ ਵਧੀਆ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।